ਦੀਪਕ ਜੀ, ਪੰਜਾਬ ਦੇ ਵਿੱਚ ਸਾਨੂੰ ਪਤਾ ਹੈ ਕੈਂਸਰ ਦੀ ਨਾਮੁਰਾਦ ਬਿਮਾਰੀ ਕਾਫੀ ਤੇਜ਼ੀ ਨਾਲ ਫੈਲ ਰਹੀ ਹੈ, ਹੁਣ ਨੰਬਰ ਆਫ ਕੇਸਿਸ ਦੇ ਵਿੱਚ ਕਾਫੀ ਵਾਧਾ ਹੋ ਰਿਹਾ ਤੇ ਇਹ ਰੁਝਾਨ ਦੁਨੀਆ ਦੇ ਹੋਰ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਪਿਆ। ਪੰਜਾਬ ਦੀ ਜੇ ਸਪੈਸੀਫਿਕਲੀ ਗੱਲ ਕਰੀਏ ਜੀ, ਜਿਹੜਾ ਬ੍ਰੈਸਟ ਕੈਂਸਰ ਦੀ ਸਮੱਸਿਆ ਹੈ ਉਹਦੇ ਕਰਕੇ ਮਰਨ ਵਾਲਿਆਂ ਦੀ ਗਿਣਤੀ ਵਿੱਚ ਪੱਚੀ ਪਰਸੈਂਟ ਵਾਧਾ ਹੋ ਗਿਆ ਜੀ। ਕਿਉਂਕਿ ਕੈਂਸਰ ਨਾਲ ਨਾ ਇੱਕ ਗੱਲ ਆਮ ਤੌਰ ਤੇ ਇਹ ਚੱਲਦੀ ਹੈ ਹੁਣ ਵੀ ਰਿਸਰਚ ਦੇ ਨਾਲ ਨਾਲ ਚਲੋ ਜੇ ਕੈਂਸਰ ਲੋਕਾਂ ਨੂੰ ਵਾਧਾ ਹੋ ਰਿਹਾ ਤਾਂ ਹੁਣ ਜਿਹੜੇ ਉਹਦੇ ਮੈਡੀਕਲੀ ਇਲਾਜ ਦੇ ਨਾਲ ਜਿਹੜਾ ਆਊਟਕਮ ਹੈ, ਲੋਕਾਂ ਦੀਆਂ ਜਾਨਾਂ ਵੀ ਬਚਾਉਣ ਦੇ ਵਿੱਚ ਹੁਣ ਮੈਡੀਕਲ ਸਾਇੰਸ ਉਧਰਲੇ ਉਸ ਪਾਸੇ ਨੂੰ ਵੀ ਚੰਗੀਆਂ ਪੁਲਾਂਘਾਂ ਪੁੱਟ ਰਹੀ ਹੈ। ਪਰ ਪੰਜਾਬ 'ਚ ਬ੍ਰੈਸਟ ਕੈਂਸਰ ਕਰਕੇ ਮੌਤਾਂ ਦੀ ਗਿਣਤੀ ਵਿੱਚ ਪੱਚੀ ਪਰਸੈਂਟ ਵਾਧਾ ਬੜੀ ਚਿੰਤਾ ਵਾਲਾ ਅੰਕੜਾ ਜੀ ਇਹ।
ਬਿਲਕੁਲ ਜੀ, ਇਹ ਇੱਕ ਬੜਾ ਫਿਕਰਮੰਦੀ ਵਾਲਾ ਪਹਿਲੂ ਹੈ ਕਿ ਪੰਜਾਬ ਲਗਾਤਾਰ, ਜਿਵੇਂ ਤੁਸੀਂ ਕਿਹਾ ਕਿ ਕੈਂਸਰ ਦੀ ਚਪੇਟ 'ਚ ਆ ਰਿਹਾ, ਕੈਂਸਰ ਦੀ ਲਪੇਟ 'ਚ ਆ ਰਿਹਾ ਔਰ ਕੋਈ ਖੇਤਰ ਪੰਜਾਬ ਦਾ ਹੁਣ ਬਚਿਆ ਨਹੀਂ ਜਿਹੜਾ ਕੈਂਸਰ ਤੋਂ ਵਾਂਝਾ ਹੋਵੇ।
ਹੂੰ ਹੂੰ
ਸੋ ਇਹ ਸਾਰੀ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜਦੋਂ ਇਹਦੇ ਵਿੱਚੋਂ ਇੱਕ ਪੱਖ ਬ੍ਰੈਸਟ ਕੈਂਸਰ ਵਾਲਾ ਪੱਖ ਦੇਖਿਆ ਜਾਂਦਾ ਤਾਂ ਉਹਦੇ ਵਿੱਚ ਮਤਲਬ ਇਹ ਅੰਕੜਾ ਜਦੋਂ ਉੱਭਰਦਾ ਕਿ ਹਾਂ ਪਿਛਲੇ ਦਸ ਸਾਲਾਂ ਤੋਂ ਹੁਣ ਤੱਕ ਆਉਂਦੇ ਆਉਂਦੇ ਚ ਪੱਚੀ ਪਰਸੈਂਟ ਮੌਤ ਅੰਕੜਾ ਵਧਿਆ, ਤੇ ਇਹਦਾ ਮਤਲਬ ਫਿਰ ਮਰੀਜ਼ਾਂ ਦਾ ਇਜ਼ਾਫਾ ਹੋ ਰਿਹਾ ਨਾ, ਇਸੇ ਲਈ ਮੌਤ ਦਾ ਅੰਕੜਾ ਵਧ ਰਿਹਾ।
ਹੂੰ ਜੀ,
ਬੇਸ਼ੱਕ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੀਜੀਆਈ ਵਰਗੇ ਸੈਂਟਰਾਂ ਦੇ ਵਿੱਚ ਹੁਣ ਇਲਾਜ ਹੋਣ ਲੱਗਿਆ ਹੈ ਜਾਂ ਸਥਾਨਕ ਇੱਥੇ ਕੈਂਸਰ ਦੇ ਹਸਪੀਟਲ ਖੁੱਲ੍ਹੇ ਨੇ, ਕੁਝ ਮਾਹਰ ਡਾਕਟਰ ਸਾਹਮਣੇ, ਨਹੀਂ ਤਾਂ ਫਿਰ ਮਾਲਵੇ ਵਾਲੀ ਉਹ ਮਤਲਬ ਕੈਂਸਰ ਟ੍ਰੇਨ ਦੇ ਨਾਂ ਨਾਲੇ ਮਸ਼ਹੂਰ ਹੋ ਗਈ ਸੀ ਰਾਜਸਥਾਨ ਨੂੰ ਜਾਣ ਵਾਲੀ ਗੱਡੀ।
ਹੂੰ ਜੀ ਜੀ ਜੀ।
ਸੋ ਇਸ ਲਈ ਉਹ ਇੱਕ ਵੱਡਾ ਪਹਿਲੂ ਦਰਦ। ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਜੋ ਰੇਲ 'ਚ ਹੁਣ ਚੜ੍ਹਨੋਂ ਹਟ ਗਏ ਕੈਂਸਰ ਦੇ ਮਰੀਜ਼ ਤਾਂ ਕੈਂਸਰ ਖਤਮ ਹੋ ਗਿਆ।
ਜੀ।
ਹਾਂ, ਮਤਲਬ ਜਿਵੇਂ ਯੁਵਰਾਜ ਸਿੰਘ ਵਾਲਾ ਇੱਕ ਉਦਾਹਰਨ ਵੱਡੀ ਆਈ, ਹੁਣ ਉਹਦੇ ਉੱਪਰ ਫਿਲਮ ਵੀ ਬਣਨ ਜਾ ਰਹੀ ਆ, ਸੋ ਉਹਦੇ ਨਾਲ ਕਿੰਨਿਆਂ ਨੂੰ ਹੌਸਲਾ ਮਿਲਿਆ ਹੋਣਾ, ਨਵਜੋਤ ਸਿੱਧੂ ਦੀ ਧਰਮ ਪਤਨੀ ਜਿਸ ਜਜ਼ਬੇ ਨਾਲ ਹੈ ਨਾ, ਉਹਦੇ ਨਾਲ ਕਿੰਨਿਆਂ ਨੂੰ ਹੌਸਲਾ ਮਿਲਦਾ। ਸੋ ਇਸ ਲਈ ਇਹ ਵੀ ਗੱਲ ਤੁਹਾਡੀ ਸਹੀ ਹੈ ਕਿ ਇਹਦੇ 'ਚ ਇਲਾਜ ਆ ਰਿਹਾ, ਪਰ ਆਹ ਅੰਕੜੇ ਤਾਂ ਫਿਕਰਮੰਦੀ ਵਾਲੇ ਵੀ ਨੇ, ਡਰਾਉਣ ਵਾਲੇ ਵੀ ਨੇ।
ਹੂੰ
ਸਾਲ ਦੇ ਵਿੱਚ, ਸਾਲ ਵੀਹ ਸੌ ਤੇਈ ਦੇ ਵਿੱਚ ਚੌਵੀ ਸੌ ਤੋਂ ਵੱਧ ਕੈਂਸਰ ਨਾਲ ਮੌਤਾਂ ਹੋਈਆਂ, ਬ੍ਰੈਸਟ ਕੈਂਸਰ ਨਾਲ ਸਿਰਫ, ਔਰ ਪੰਜਾਬ ਦੇ ਵਿੱਚ।
ਹੂੰ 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 ਹੂੰ
ਮਤਲਬ ਆਪਾਂ ਓਵਰਆਲ ਕੈਂਸਰ ਦੀ ਗੱਲ ਨਹੀਂ ਕਰ ਰਹੇ, ਸਿਰਫ ਬ੍ਰੈਸਟ ਕੈਂਸਰ ਦੀ ਗੱਲ ਕਰ ਰਹੇ ਹਾਂ। ਔਰ ਉਹਦੇ ਵਿੱਚ ਸਾਲ ਵੀਹ ਸੌ ਤੇਈ ਦੇ ਦਰਮਿਆਨ ਜਦੋਂ ਅਸੀਂ ਅੰਕੜੇ ਦੇਖਦੇ ਹਾਂ, ਚੌਵੀ ਸੌ ਅੱਸੀ ਪੰਜਾਬ ਦੇ ਵਿੱਚ ਇੱਕ ਸਾਲ ਦੇ ਅੰਕੜੇ ਆ।
ਜੀ।
ਤੇ ਜੇ ਇੱਕ ਸਾਲ 'ਚ ਚੌਵੀ ਸੌ ਅੱਸੀ, ਮਤਲਬ ਤਿੰਨ ਸੌ ਪੈਂਹਠ ਦਿਨਾਂ 'ਚ ਚੌਵੀ ਸੌ ਅੱਸੀ ਮੌਤਾਂ ਹੁੰਦੀਆਂ, ਤਾਂ ਇਹਦਾ ਮਤਲਬ ਮਹੀਨੇ 'ਚ ਦੋ ਸੌ ਛੇ ਤੋਂ ਦੋ ਸੌ ਸੱਤ ਮੌਤਾਂ ਨੇ।
ਜੀ।
ਤੇ ਤੀਹ ਤੋਂ ਇਕੱਤੀ ਦਿਨਾਂ 'ਚ ਜੇ ਦੋ ਸੌ ਛੇ ਤੋਂ ਸੱਤ ਮੌਤਾਂ ਨੇ, ਤਾਂ ਇਹਦਾ ਮਤਲਬ ਹਰ ਰੋਜ਼ ਛੇ ਤੋਂ ਸੱਤ ਮੌਤ ਹੋ ਰਹੀ ਹੈ।
ਜੀ।
ਤੇ ਇੱਥੋਂ ਆਪਣਾ ਇੱਕ ਫਿਕਰਮੰਦੀ ਵਾਲਾ ਪਹਿਲੂ ਹੈ ਕਿ ਇਹਦਾ ਮਤਲਬ ਇਹ ਕਾਫੀ ਕਿਸ ਦੇਖੋ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਦੇ ਵਿੱਚ ਬ੍ਰੈਸਟ ਕੈਂਸਰ ਨਾਲ ਮੌਤ ਦਾ ਅੰਕੜਾ ਉੱਨੀ ਸੌ ਬਹੱਤਰ ਸੀ, ਦੋ ਹਜ਼ਾਰ ਸੋਲਾਂ ਤੱਕ ਆਉਂਦਿਆਂ ਇਹ ਦੋ ਹਜ਼ਾਰ ਅੱਸੀ ਹੋ ਗਿਆ, ਹੈ ਨਾ।
ਹੂੰ ਜੀ।
ਦੋ ਹਜ਼ਾਰ ਅਠਾਰਾਂ ਤੱਕ ਆਉਂਦਿਆਂ ਇਹ ਇੱਕੀ ਸੌ ਤੋਂ ਪਾਰ ਚਲਾ ਗਿਆ, ਦੋ ਹਜ਼ਾਰ ਵੀਹ ਤੱਕ ਆਉਂਦਿਆਂ ਤੇਈ ਸੌ ਤੇ ਅੱਪੜ ਗਿਆ, ਹੈ ਨਾ। ਇੱਕੀ ਦੇ ਵਿੱਚ ਤੇਈ ਸੌ ਇਕਾਹਠ ਹੋ ਗਿਆ, ਵੀਹ ਸੌ ਬਾਈ ਦੇ ਵਿੱਚ ਚੌਵੀ ਸੌ ਇੱਕੀ ਹੋ ਗਿਆ ਤੇ ਅੱਜ ਚੌਵੀ ਸੌ ਅੱਸੀ ਹੈ।
ਜੀ।
ਹੁਣ ਇਸ ਪਹਿਲੂ ਤੇ ਕਿ ਬ੍ਰੈਸਟ ਕੈਂਸਰ ਹੋਣ ਦੇ ਕਾਰਨ ਦੇਖੋ, ਕਈ ਤਰ੍ਹਾਂ ਦਾ ਕੈਂਸਰ ਹੈ, ਹੁਣ ਤਾਂ ਕਹਿੰਦੇ ਜੀ ਹੱਡੀਆਂ ਦਾ ਕੈਂਸਰ ਵੀ ਹੈ, ਹੈ ਨਾ, ਇਹ ਬਲੱਡ ਕੈਂਸਰ ਵੀ ਹੈ ਜੀ, ਇਹ ਗਲੇ ਦਾ ਜੀ, ਇਹ ਜੀ ਕਿੰਨੇ ਤਰ੍ਹਾਂ ਦਾ। ਉਹਦੇ ਵਿੱਚੋਂ ਹੀ ਇਹ ਕਹਿੰਦੇ ਜੀ ਇਹਦੇ ਨਾਲ ਬੰਦੇ ਦੀ ਜੀਵਨ ਸ਼ੈਲੀ ਜੁੜੀ ਹੈ ਕਿ ਔਰਤਾਂ ਦਾ ਰਹਿਣ ਸਹਿਣ ਕਿਹੋ ਜਿਹਾ ਹੈ, ਖਾਣ ਪੀਣ ਕਿਹੋ ਜਿਹਾ ਹੈ, ਤੁਹਾਡਾ ਵਿਵਹਾਰ ਆਪ ਕਿਹੋ ਜਿਹਾ ਹੈ, ਤੇ ਇਹਦੇ ਨਾਲ ਇਹ ਔਰਤਾਂ ਦੀ ਜਿਹੜੇ ਨਿੱਜੀ ਮਤਲਬ ਬੱਚੇ ਜਨਮੀ ਵਾਲਾ ਪਹਿਲੂ ਹੈ ਜਾਂ ਨਾ ਦੁੱਧ ਵਾਲਾ ਪਹਿਲੂ ਹੈ ਜਾਂ ਮਹੀਨਾਵਾਰ ਵਾਲਾ, ਉਹ ਸਾਰੀਆਂ ਪ੍ਰਕਿਰਿਆਵਾਂ ਵੀ ਕਹਿੰਦੇ ਅਸਰ ਪਾਉਂਦੀਆਂ ਪਰ ਮੈਂ ਇਹ ਸਾਰੀਆਂ ਪ੍ਰਕਿਰਿਆਵਾਂ ਦੇ ਨਾਲ ਨਾਲ ਜਿਸ ਗੱਲ ਤੋਂ ਫਿਕਰਮੰਦ ਆ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਅਸੀਂ ਜੋ ਬੀਜ ਰਹੇ ਹਾਂ ਤੇ ਜੋ ਵੱਢ ਰਹੇ ਹਾਂ ਤੇ ਜੋ ਖਾ ਰਹੇ ਹਾਂ ਤੇ ਜੋ ਹੰਢਾ ਰਹੇ ਹਾਂ, ਉਹ ਸਾਰਾ ਕੁਝ ਤਾਂ ਕੈਂਸਰ ਦਾ ਕਾਰਨ ਹੈ ਤੇ ਫਿਰ ਜਿਹੋ ਜਿਹੇ ਪੰਜਾਬ ਦੇ ਬਾਕੀ ਵਾਸੀ ਖਾ ਪੀ ਰਹੇ ਨੇ, ਉਹੀ ਜਿਹੀ ਔਰਤ ਖਾ ਰਹੀ ਹੈ, ਇਸ ਲਈ ਉਸ ਦੇ ਵਿੱਚ ਵੀ ਇਹ ਵਾਧਾ।
ਜੀ। ਹੂੰ ਹੂੰ ਜੀ।
ਸੋ ਇਹ ਬੜਾ ਫਿਕਰਮੰਦੀ ਵਾਲਾ ਔਰ ਇੱਕ ਦਰਦਨਾਕ, ਔਰ ਇਹ ਬਕਾਇਦਾ ਤੌਰ ਤੇ Indian Council of Medical Research the report ਹੈ ਜਿਹੜੀ ਉਹਨਾਂ ਨੇ ਨੈਸ਼ਨਲ ਕੈਂਸਰ ਰਜਿਸਟਰ ਪ੍ਰੋਗਰਾਮ ਦੇ ਵਿੱਚ ਸਾਹਮਣੇ ਲਿਆਂਦੀ ਹੈ ਕਿ ਪੰਜਾਬ 'ਚ ਪੱਚੀ ਫੀਸਦੀ ਮੌਤ ਦਰ 'ਚ ਇਜ਼ਾਫਾ ਹੋਇਆ ਬ੍ਰੈਸਟ ਕੈਂਸਰ ਵਾਲੇ ਮਰੀਜ਼ਾਂ 'ਚ, ਤੇ ਫਿਕਰਮੰਦੀ ਵਾਲਾ ਪਹਿਲੂ ਹੈ।
ਜੀ, ਜੀ ਹੂੰ ਇਹਦੇ 'ਚ ਦੀਪਕ ਜੀ, ਇਹ ਬਿਮਾਰੀ ਵੀ ਦੇਖੋ ਇਹੋ ਜਿਹੀ ਹੈ ਨਾ ਵੀ ਡਾਇਗਨੋਜ਼ ਕਿਹੜੇ ਪੜਾਅ 'ਤੇ ਹੋਇਆ, ਉਹ ਬਹੁਤ ਮਹੱਤਵ ਬਹੁਤ ਮਹੱਤਵਪੂਰਨ ਗੱਲ ਆ।
ਹਾਂ,
ਸੋ ਜੇ ਮੌਤਾਂ ਦੀ ਗਿਣਤੀ ਵਿੱਚ ਵਾਧਾ ਹੋ ਰਿਹਾ, ਇਹਦਾ ਸਿੱਧਾ ਸਿੱਧਾ ਜੇ ਪਾਲਿਸੀ ਦੇ ਆਧਾਰ 'ਤੇ ਵੇਖਿਆ ਜਾਵੇ ਤਾਂ ਧਿਆਨ ਇੱਧਰ ਦੇਣਾ ਬਣਦਾ ਕਿ ਜਿਹੜਾ ਡਾਇਗਨੋਸਿਸ ਡਾਇਗਨੋਜ਼ ਕਰਨ ਵਾਲਾ ਸਿਸਟਮ ਆ, ਉਹ ਪ੍ਰਣਾਲੀ ਆ, ਉਹ ਆਪਣੀ ਕਿੰਨੀ ਮਜ਼ਬੂਤ ਆ। ਔਰਤਾਂ ਦੇ ਜਿਹੜੇ ਟੈਸਟਸ ਨੇ ਬ੍ਰੈਸਟ ਕੈਂਸਰ ਸੰਬੰਧੀ, ਉਹ ਕਿੰਨੇ ਕੁ ਰੈਗੂਲਰਲੀ ਹੋ ਰਹੇ ਨੇ, ਕਿਉਂਕਿ ਇਨ ਮੈਨੀ ਕੇਸਿਸ ਜਦ ਤੱਕ ਪਤਾ ਲੱਗਦਾ ਜੀ ਉਦੋਂ ਤੱਕ ਜਿਹੜੀ ਸਿਹਤ ਦੀ ਸਥਿਤੀ ਆ, ਹਾਂ, ਬਦੇਰ ਹੋ ਚੁੱਕੀ ਹੁੰਦੀ ਹੈ ਜੀ ਉਦੋਂ ਤੱਕ ਜੀ।
ਬਹੁਤ ਦੇਰ ਹੋ ਚੁੱਕੀ ਹੈ, ਬਹੁਤ ਦੇਰ ਹੋ ਚੁੱਕੀ।
ਅੱਛਾ ਦੀ
ਜ਼ਿਆਦਾਤਰ ਜ਼ਿਆਦਾਤਰ ਕੇਸ ਉਹ ਆਉਂਦੇ ਨੇ ਕਿ ਜਦੋਂ ਤੀਜੀ ਸਟੇਜ ਤੇ ਜਾ ਕੇ ਪਤਾ ਲੱਗਦਾ।
ਹਾਂਜੀ ਹਾਂਜੀ।
ਜੇ ਕਹਿੰਦੇ ਕਿ ਪਹਿਲੇ ਜਾਂ ਦੂਜੇ ਪੜਾਅ 'ਚ ਪਤਾ ਲੱਗ ਜਾਵੇ ਤਾਂ ਕਾਫੀ ਹੱਦ ਤੱਕ ਉਹਨੂੰ ਕੰਟਰੋਲ ਕੀਤਾ। ਪਰ ਇਹਦੇ ਨਾਲ ਨਾਲ ਮਾਨਸਿਕ ਤੌਰ ਤੇ ਤੁਸੀਂ ਕਿੰਨੇ ਮਜ਼ਬੂਤ ਹੋ ਇਸ ਬਿਮਾਰੀ ਦੇ ਨਾਲ ਲੜਨ ਦੇ ਲਈ, ਉਹ ਬਹੁਤ ਪਹਿਲੂ।
ਹੂੰ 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 ਹੂੰ
ਕਈ ਵਾਰ ਬੰਦਾ ਮਜ਼ਬੂਤ ਹੋਵੇ, ਆਲੇ ਦੁਆਲੇ ਵਾਲੇ ਡਰਾ ਜਾਂਦੇ ਨੇ ਕਿ ਭਾਈ ਕੈਂਸਰ ਨਾਲ ਤਾਂ ਫਲਾਣਾ ਅਸੀਂ ਆਏ ਹੋਏ ਸੀ, ਢਿਮਕੇ ਆਏ ਹੋਏ ਸੀ, ਹਨਾ। ਸੋ ਉਹਦੇ ਨਾਲ ਬੰਦੇ ਦੇ ਮਨ 'ਚ ਮਤਲਬ ਇੱਕ ਨੈਗੇਟਿਵ ਪ੍ਰਭਾਵ ਵੀ ਜਾਂਦਾ।
ਜੀ ਜੀ।
ਸੋ ਇਸ ਸਮੇਂ ਉਸਾਰੂ ਸੋਚ ਰੱਖਣਾ ਬਹੁਤ ਜ਼ਰੂਰੀ ਹੈ।
ਹੂੰ ਦੀਪਕ ਜੀ, ਇਹੀ ਗੱਲ ਨੂੰ ਜੇ ਅੱਗੇ ਕੰਟੀਨਿਊ ਕਰੀਏ, ਹੁਣ ਪੰਜਾਬ ਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਉਹ ਦੂਸ਼ਿਤ ਹੋਣ ਕਰਕੇ ਕੈਂਸਰ ਵਾਲੀ ਜਿਹੜੀ ਸਮੱਸਿਆ ਸੀ ਉਹਦੇ ਬਾਰੇ ਤਾਂ ਹੁਣ ਬੜੇ ਲੰਮੇ ਸਮੇਂ ਤੋਂ ਗੱਲ ਚੱਲਦੀ ਆ ਰਹੀ ਆ। ਹੁਣ ਕਾਲਾ ਪੀਲੀਆ ਵੀ ਹੋ ਰਿਹਾ ਜੀ ਇਸੇ ਹੀ ਦੂਸ਼ਿਤ ਹੋਏ ਪਾਣੀ ਕਰਕੇ।
ਦੇਖੋ, ਭਾਰਤ ਦੀ ਸੰਸਦ ਦੇ ਵਿੱਚ ਲੰਘੇ ਦਿਨੀ ਸਵਾਲ ਉੱਠਿਆ ਤੇ ਉਸ ਸਵਾਲ ਦੇ ਵਿੱਚ ਕੇਂਦਰੀ ਸਿੰਚਾਈ ਮੰਤਰੀ ਦਾ ਇਹ ਜਵਾਬ ਸੀਗਾ ਕਿ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਮਾਮਲੇ 'ਚ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰ ਤੇ ਕਾਲਾ ਪੀਲੀਆ ਵਰਗੀਆਂ ਭਿਆਨਕ ਬਿਮਾਰੀਆਂ ਫੈਲਾਉਣ ਲਈ ਉਹਦੇ ਵਿੱਚੋਂ ਤੱਤ ਪਾਏ ਗਏ ਨੇ।
ਹੂੰ ਹੂੰ ਜੀ।
ਸੋ ਇਹਦਾ ਮਤਲਬ ਪੰਜਾਬ ਦਾ ਤਾਂ ਕੋਈ ਖੁੰਝਾ ਬਚਿਆ ਹੀ ਨਹੀਂ ਨਾ।
ਹੂੰ
ਦੇਖੋ, ਬੇਸ਼ੱਕ ਮੈਂ ਲੰਘੇ ਕੱਲ ਨਾ ਬਲਵੀਰ ਸਿੰਘ ਰਾਜੇਵਾਲ ਹੋਰਾਂ ਨੇ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਉਹਨਾਂ ਦੀ, ਉਹਨਾਂ ਨੇ ਆਪਣੀ ਇਕਾਈ ਬਣਾਈ ਆ ਹੁਣ ਬੀਬੀਆਂ ਦੀ ਵੀ ਜਥੇਬੰਦੀ, ਕਿਉਂਕਿ ਉਗਰਾਹਾਂ ਹੋਰਾਂ ਦੀ ਬੀਬੀਆਂ ਦੀ ਜਥੇਬੰਦੀ ਕਾਫੀ ਮਜ਼ਬੂਤ ਆ।
ਹੂੰ
ਸੋ ਇਸ ਲਈ ਰਾਜੇਵਾਲ ਹੋਰੀ ਵੀ ਪੰਜਾਬ ਦੇ ਵਿੱਚ ਇੱਕ ਵੱਡੀ ਜਥੇਬੰਦੀ ਦੀ ਅਗਵਾਈ ਕਰਦੇ ਨੇ ਨਾ, ਵੱਡੇ ਕਿਸਾਨ ਆਗੂ ਨੇ।
ਜੀ।
ਉਹਨਾਂ ਨੇ ਵੀ ਹੁਣ ਇਸਤਰੀ ਵਿੰਗ ਆਪਣਾ ਖੜਾ ਕੀਤਾ। ਉੱਥੇ ਉਹ ਸੰਬੋਧਨ ਕਰ ਰਹੇ ਸੀ, ਮੈਂ ਉਹਨਾਂ ਨੂੰ ਸੁਣ ਰਿਹਾ ਸੀ। ਉਹ ਕਹਿੰਦੇ ਵੀ ਕਿ ਹੁਣ ਸਾਨੂੰ ਘਰਾਂ ਤੱਕ ਨਹਿਰੀ ਪਾਣੀ ਪਹੁੰਚਾਉਣਾ ਪੈਣਾ, ਕਿਉਂਕਿ ਧਰਤੀ ਹੇਠਲਾ ਪਾਣੀ ਪੀਣ ਲਾਇਕ ਛੱਡੋ, ਪਸ਼ੂਆਂ ਨੂੰ ਪਿਲਾਉਣ ਲਾਇਕ ਵੀ ਨਹੀਂ ਰਿਹਾ।
ਹੂੰ
ਉਹ ਤਾਂ ਕਹਿੰਦੇ ਹੁਣ ਖੇਤੀ ਨੂੰ ਲਾਉਣ ਲਾਇਕ ਵੀ, ਮਤਲਬ ਫਸਲਾਂ ਨੂੰ ਲਾਉਣ ਲਾਇਕ ਵੀ ਨਹੀਂ ਰਿਹਾ, ਇੰਨਾ ਜ਼ਹਿਰੀ ਤੱਤ ਆ ਗਿਆ ਉਹਦੇ ਵਿੱਚ।
ਹੂੰ
ਪਰ ਮੈਂ ਇਸ ਗੱਲੋਂ ਫਿਕਰਮੰਦ ਹੈ ਕਿ ਨਹਿਰੀ ਪਾਣੀ ਕਿਹੜੇ ਦੀ ਗੱਲ ਕਰਦੇ ਆ ਰਾਜੇਵਾਲ ਸਾਹਿਬ?
ਜੀ।
ਲੁਧਿਆਣੇ ਤੋਂ ਆਰ ਵਾਲੀ ਜਾਂ ਲੁਧਿਆਣੇ ਤੋਂ ਪਾਰ ਵਾਲੀ?
ਹੂੰ
ਅਸੀਂ ਉਸ ਨੂੰ ਬਚਾ ਪਾਏ ਹਾਂ ਕਿ ਨਹੀਂ? ਉਹਦੇ ਵਿੱਚ ਜੋ ਕੁਝ ਪੈ ਰਿਹਾ ਉਹ ਆਪਾਂ ਇੱਕ ਦਿਨ ਗੱਲ ਕੀਤੀ ਸੀ ਸਤਲੁਜ ਵਾਲੀ ਕਿ ਜਦੋਂ ਰੋਪੜ ਤੱਕ ਅੱਪੜਦਾ ਤਾਂ ਉਹਦੇ ਵਿੱਚ ਇੰਨਾ ਪਰਸੈਂਟ ਉਹਦੇ ਵਿੱਚ ਤੱਤ ਘੁਲਦੇ ਨੇ, ਤੇ ਜਿੱਦਾਂ ਹੀ ਉਹ ਬੁੱਢੇ ਦਰਿਆ ਨਾਲ ਜਾ ਮਿਲਦਾ ਉਹ ਤੋਂ ਬਾਅਦ ਸਤਲੁਜ ਦਾ ਕੀ ਹਾਲ ਆਪਾਂ ਉਹ ਜਾਣਦੇ ਹਾਂ।
ਹੂੰ ਹੂੰ
ਸੋ ਇਹ ਵੀ ਇੱਕ ਇੱਕ ਤਰਾਸਦੀ ਹੈ ਕਿ ਕਾਲਾ ਪਾਣੀ, ਜ਼ਹਿਰੀ ਪਾਣੀ, ਉਹਦੇ ਲਈ ਮੋਰਚਾ ਲੱਗ ਰਿਹਾ ਕੱਲ ਨੂੰ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ, ਲੁਧਿਆਣੇ 'ਚ ਇਕੱਠ ਹੋ ਰਿਹਾ ਪੂਰੇ, ਹੈ ਨਾ।
ਜੀ।
ਅੱਜ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੇ ਆਪਣਾ ਸਾਈਨ ਬੋਰਡ ਤੋੜਿਆ ਇਸ ਚੱਕਰ 'ਚ, ਨੀਂਹ ਪੱਥਰ ਮੁੱਖ ਮੰਤਰੀ ਦੇ ਨਾਲ ਨੀਂਹ ਪੱਥਰ ਤੋੜਤਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲੁਧਿਆਣੇ ਦੇ ਵਿੱਚ।
ਹੂੰ
ਉਹ ਕਹਿੰਦਾ ਬਾਈ ਜਦੋਂ ਅਸੀਂ ਬੁੱਢੇ ਨਾਲੇ ਦੀ ਸਫਾਈ ਉਹ ਨਹੀਂ ਕਰਾ ਪਾਏ ਤਾਂ ਨੀਂਹ ਪੱਥਰ ਕਰਕੇ ਕੀ ਕਰਨਾ, ਇੱਕ ਨਵਾਂ। ਸੋ ਉਹ ਸਾਰੀ ਪ੍ਰਕਿਰਿਆ ਦੇ ਵਿੱਚ ਮਤਲਬ ਇਹਦਾ ਮਤਲਬ ਧਰਤੀ ਹੇਠਲਾ ਪਾਣੀ ਵੀ, ਜਿਹਦੀ ਰਿਪੋਰਟ ਬਕਾਇਦਾ ਤੌਰ ਤੇ ਕੇਂਦਰੀ ਸਿੰਚਾਈ ਮੰਤਰੀ ਨੇ ਸੰਸਦ 'ਚ ਪਾਣੀ ਦੇ ਦੂਸ਼ਿਤ ਹੋਣ ਬਾਰੇ ਪੇਸ਼ ਰਿਪੋਰਟ 'ਚ ਮੰਨਿਆ ਕਿ ਪੰਜਾਬ 'ਚ ਧਰਤੀ ਹੇਠਲੇ ਪਾਣੀ ਦੇ ਵੱਲੋਂ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰ ਤੇ ਕਾਲੇ ਪੀਲੇ ਵਰਗੀਆਂ ਬਿਮਾਰੀਆਂ ਫੈਲਾ ਰਿਹਾ।
ਹੂੰ ਹੂੰ ਜੀ ਹੂੰ ਹੂੰ
ਸੋ ਇਸ ਲਈ ਜੇ ਧਰਤੀ ਹੇਠਲਾ ਪਾਣੀ ਵੀ ਸਾਡਾ ਹੁਣ ਜ਼ਹਿਰੀ ਹੈ ਤੇ ਨਹਿਰੀ ਪਾਣੀ ਵੀ ਸਾਡਾ ਪੂਰੀ ਤਰ੍ਹਾਂ ਸਾਫ਼ ਨਹੀਂ ਹੈ, ਫਿਰ ਪੰਜਾਬ ਜਾਊਗਾ ਕਿੱਥੇ?
ਜੀ ਹੂੰ
ਤੇ ਜਿਹੜਾ ਬੋਤਲਬੰਦ ਪਾਣੀ ਦਾ ਬਾਜ਼ਾਰ ਵੱਡਾ ਹੁੰਦਾ ਜਾ ਰਿਹਾ ਵਿਜੇ ਜੀ, ਉਹ ਪਾਣੀ ਪਲਾਸਟਿਕ ਦੀਆਂ ਬੋਤਲਾਂ 'ਚ ਆਉਂਦਾ ਤੇ ਉਹ ਕਦੋਂ ਟਰੱਕਾਂ 'ਚ ਲੱਦ ਹੋਈਆਂ, ਕਿੰਨੀ ਦੇਰ ਹੋਲਸੇਲ ਵਾਲੀ ਦੁਕਾਨ ਦੇ ਬਾਹਰ ਪਈਆਂ ਰਹੀਆਂ, ਕਦੋਂ ਤੁਹਾਡੇ ਵਾਲੀ ਕਰਿਆਨੇ ਵਾਲੀ ਦੁਕਾਨ ਦੇ ਬਾਹਰ ਪਈਆਂ ਰਹੀਆਂ, ਕਦੋਂ ਤੁਹਾਡੇ ਘਰ ਤੱਕ ਅੱਪੜੀਆਂ, ਤੇ ਉਹ ਜੇ ਧੁੱਪ ਨਾਲ ਲੱਗ ਰਹੀਆਂ ਤਾਂ ਵੈਸੇ ਹੀ।
ਹੂੰ ਜੀ।
ਹੁਣ ਆਹ ਜਿਹੜਾ ਘਰਾਂ 'ਚ ਕੈਂਸਰ ਵੜਿਆ, ਇਹ ਇਹਦੇ ਲਈ ਆਪਾਂ ਕਹਿੰਦੇ ਆ ਨਾ ਸਾਡਾ ਰਹਿਣ ਸਹਿਣ ਖਾਣ ਪੀਣ ਜ਼ਿੰਮੇਵਾਰ ਆ।
ਹੂੰ
ਮਤਲਬ ਘਰਾਂ ਦੇ ਅੰਦਰ, ਹਰੇਕ ਘਰ ਦੇ ਅੰਦਰ ਓਵਨ, ਕਿਤੇ ਕੈਂਸਰ ਦੀ ਮਸ਼ੀਨ ਤਾਂ ਨਹੀਂ ਰੱਖੀ ਹੋਈ ਅਸੀਂ?
ਹੂੰ
ਇਹ ਆਪਣੇ ਆਪ ਸਵਾਲ ਹੈ, ਕਿਉਂਕਿ ਇੱਥੇ ਪਲਾਸਟਿਕ ਦੀਆਂ ਚੀਜ਼ਾਂ 'ਚ ਪਾ ਕੇ, ਕੌਲੀਆਂ 'ਚ ਪਾ ਕੇ ਉਹਨੂੰ ਗਰਮ ਕਰ ਲਿਆ ਜਾਂਦਾ, ਸਿੱਧਾ ਫਰਿੱਜ ਤੋਂ ਕੱਢ ਕੇ ਅਸੀਂ ਉਹਨੂੰ ਠੰਡੇ ਤੋਂ ਐਨ ਗਰਮ ਵਾਲੇ ਉੱਥੇ ਲੈ ਜਾਂਦੇ ਹਾਂ।
ਹੂੰ ਜੀ ਜੀ ਜੀ। ਹੂੰ
ਸੋ ਇਹ ਸਾਰੀਆਂ ਪ੍ਰਕਿਰਿਆਵਾਂ ਹੀ ਹੈ ਨਾ, ਹੋਟਲਾਂ 'ਚ ਇਕੱਠੀਆਂ ਚੀਜ਼ਾਂ ਬਣਾ ਕੇ ਫਰਿੱਜਾਂ 'ਚ ਲਾਈ ਜਾਂਦੀਆਂ, ਜਿੱਦਾਂ ਆਇਆ ਓਨਾ ਤੜਕਾ ਲਾ ਕੇ ਤੁਹਾਨੂੰ ਦੇ ਦਿੱਤਾ ਜਾਂਦਾ, ਓਵਨ 'ਚ ਸਾਰਾ ਕੁਝ ਗਰਮ ਹੁੰਦਾ।
ਹੂੰ
ਇਹ ਵੀ ਮਤਲਬ ਮਾਹਰ ਡਾਕਟਰ ਕਹਿੰਦੇ ਨੇ ਕਿ ਇਹ ਵੀ ਕਾਰਨ ਬਣਦੇ ਨੇ।
ਜੀ।
ਸੋ ਉਹ ਸਾਰੀਆਂ ਪ੍ਰਕਿਰਿਆਵਾਂ ਉਸੇ ਤਰ੍ਹਾਂ ਜਿਸ ਕਦਰ ਧਰਤੀ ਹੇਠਲੇ ਪਾਣੀ ਦੇ ਵਿੱਚ ਹੁਣ ਜ਼ਹਿਰੀ ਤੱਤ ਮਿਲ ਰਹੇ ਨੇ, ਹੈਨਾ, ਤੇ ਉਹਦਾ ਨਤੀਜਾ ਫਿਰ ਅਸੀਂ ਕੈਂਸਰ ਵਰਗੀਆਂ ਬਿਮਾਰੀਆਂ, ਕਾਲਾ ਪੀਲੀਆ ਵਰਗੀਆਂ ਬਿਮਾਰੀਆਂ, ਚਮੜੀ ਦੇ ਰੋਗ, ਅਪਾਹਜ ਅਪੰਗ ਬੱਚੇ ਪੈਦਾ ਹੋਣਗੇ।
ਹੂੰ
ਆ ਕੇਂਦਰ ਨੇ ਨੋਟਿਸ ਭੇਜਿਆ ਜੀ ਪੰਜਾਬ ਸਰਕਾਰ ਨੂੰ ਪੋਲਿਊਸ਼ਨ ਦੇ ਮਾਮਲੇ ਦੇ ਵਿੱਚ, ਹੈਨਾ, ਕਿ ਇੱਕ ਹਜ਼ਾਰ ਛੱਬੀ ਕਰੋੜ ਦਾ ਜੁਰਮਾਨਾ ਲਾਇਆ ਐਨਜੀਟੀ ਨੇ ਕਿ ਵੀ ਪੰਜਾਬ ਸਰਕਾਰ ਤੋਂ ਕੂੜੇ ਦੀ ਰਹਿੰਦ ਖੂੰਹਦ ਜਾਂ ਕੂੜਾ ਸਮੇਟਿਆ ਨਹੀਂ ਜਾ ਰਿਹਾ, ਸੰਭਾਲਿਆ ਨਹੀਂ ਜਾ ਰਿਹਾ, ਇਸ ਲਈ ਇੱਕ ਹਜ਼ਾਰ ਛੱਬੀ ਕਰੋੜ ਦਾ ਜੁਰਮਾਨਾ।
ਹੂੰ ਹੂੰ ਜੀ ਜੀ।
ਹੁਣ ਪੰਜਾਬ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਜੁਰਮਾਨਾ ਵੀ ਪੈ ਗਿਆ ਤੇ ਕੂੜੇ ਵਾਲਾ ਹੀ ਮਸਲਾ ਵੀ ਉਜਾਗਰ ਹੋ ਗਿਆ, ਤੇ ਇਸ ਲਈ ਇਹਨਾਂ ਡੀਸੀ ਵੀ ਤਲਬ ਕਰ ਲਏ, ਅਫਸਰਸ਼ਾਹੀ ਵੀ ਬੁਲਾ ਲਈ, ਪੋਲਿਊਸ਼ਨ ਕੰਟਰੋਲ ਬੋਰਡ ਨਾਲ ਵੀ ਮੀਟਿੰਗਾਂ, ਝਾੜ ਝੰਬ ਵੀ ਹੋ ਗਈ। ਪਰ ਇਹ ਜਿੰਨੇ ਪੰਜਾਬ ਦੇਖੋ, ਦਿੱਲੀ ਵਾਲਾ ਕੂੜੇ ਵਾਲਾ ਢੇਰ ਬਹੁਤ ਬਦਨਾਮ ਹੈ, ਪਰ ਦਿੱਲੀ ਦੇ ਮੁਕਾਬਲੇ 'ਚ ਚੰਡੀਗੜ੍ਹ 'ਚ ਵੀ ਇੱਕ ਕੂੜੇ ਦਾ ਢੇਰ ਹੈ।
ਹੂੰ ਜੀ।
ਮੈਂ ਆਪਣੀ ਮਤਲਬ ਇਸ ਪੱਤਰਕਾਰੀ ਦੇ ਦੌਰ 'ਚ ਚਾਰ ਪੰਜ ਐਮਪੀ ਬਣਦੇ ਦੇਖ ਲਏ ਜਿਹੜੇ ਹਰ ਵਾਰ ਇਹ ਕਹਿ ਕੇ ਬਣਦੇ ਕਿ ਕੂੜੇ ਦਾ ਢੇਰ ਚੁਕਾ ਦੇਣਾ। ਇਹਦਾ ਮਤਲਬ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਤਾਂ ਬਰਕਰਾਰ ਆ ਉਹ।
ਹੂੰ
ਪਰ ਹੁਣ ਤਾਂ ਪੰਜਾਬ ਇਸ ਮੁਕਾਬਲੇ 'ਚ ਹੈ ਜੀ।
ਜੀ।
ਪੰਜਾਬ ਦਾ ਕਿਹੜਾ ਸ਼ਹਿਰ, ਕਿਹੜਾ ਨਗਰ ਹੈ ਜਿੱਥੇ ਕੂੜੇ ਦੇ ਢੇਰ ਨਹੀਂ ਖੜੇ ਹੋ ਰਹੇ?
ਜੀ।
ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜੇ ਨੋਟਿਸ ਆਇਆ ਕਿ ਤੁਸੀਂ ਕੂੜਾ ਨਹੀਂ ਸਮੇਟ ਪਾ ਰਹੇ, ਤਾਂ ਕੀ ਢਾਈ ਸਾਲ 'ਚ ਕੂੜੇ ਦਾ ਢੇਰ ਇਕੱਠਾ ਹੋਇਆ?
ਜੀ।
ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨਹੀਂ?
ਹੂੰ
ਉਹਨਾਂ ਨੇ ਕੀ ਰੋਲ ਨਿਭਾਇਆ?
ਹੂੰ ਜੀ।
ਮਤਲਬ ਇਹ ਦੇਖੋ, ਬੰਦਾ ਬੰਦਾ ਨਾ ਆਪਣੇ ਘਰੋਂ ਗੱਡੀ 'ਚ ਕੁਛ ਲਿਫਾਫਾ ਰੱਖ ਕੇ ਲੈ ਜਾਂਦਾ ਕੂੜੇ ਦਾ ਢੇਰ, ਤੇ ਲਾਈਟਾਂ ਤੇ ਦੇਖਿਆ ਸ਼ੀਸ਼ਾ ਥੱਲੇ ਕਰਕੇ ਸੁੱਟਤਾ, ਇੱਕ ਲਿਫਾਫੇ ਨਾਲ ਕੀ ਫਰਕ ਪੈਂਦਾ?
ਹੂੰ
ਸੀ ਉੱਥੋਂ ਸ਼ੁਰੂ ਹੋਇਆ ਹੋਇਆ ਇਹ ਬਾਦਲਾਂ ਤੋਂ ਲੈ ਕੇ ਕਾਂਗਰਸੀਆਂ ਦੇ ਟਾਈਮ ਤੱਕ ਕੂੜੇ ਦੇ ਢੇਰ ਅੱਜ ਬੜੇ ਹੁੰਦੇ ਜਾ ਰਹੇ ਨੇ।
ਜੀ।
ਸੋ ਬੇਸ਼ੱਕ ਇਹ ਮੌਜੂਦਾ ਸਰਕਾਰ ਜ਼ਿੰਮੇਵਾਰ ਨਹੀਂ, ਪਰ ਜ਼ਿੰਮੇਵਾਰੀ ਹੁਣ ਇਹ ਸਰਕਾਰ ਤੇ ਆ ਪਈ ਆ ਤੇ ਇਹਨੂੰ ਨਿਭਾਉਣੀ ਪੈਣੀ ਆ।
ਹੂੰ
ਸੋ ਇਸ ਲਈ ਅਸੀਂ ਤਾਂ ਜੁਰਮਾਨੇ ਵੀ ਅਦਾ ਕਰ ਰਹੇ ਹਾਂ ਤੇ ਬਿਮਾਰੀਆਂ ਵੀ ਆਪ ਸਹੇੜ ਰਹੇ ਹਾਂ। ਇਹ ਪੰਜਾਬ ਦੇ ਬਹੁਤ ਤਰਾਸਦੀਆਂ ਦੇ ਵਿੱਚੋਂ ਇੱਕ ਵੱਡੀ ਤਰਾਸਦੀ ਸਾਡੇ ਲਈ ਬਣਨੀ ਆਉਣ ਵਾਲੇ ਦਿਨਾਂ 'ਚ।
ਜੀ। ਦੀਪਕ ਜੀ, ਅੱਛਾ ਜੇ ਪ੍ਰਦੂਸ਼ਣ ਦੀ ਗੱਲ ਨੂੰ ਚਲੋ ਅੱਗੇ ਹੁਣ ਕੰਟੀਨਿਊ ਕਰੀਏ, ਜਿਹੜੇ ਵੱਡੇ ਸੈਲੂਨ ਵਾਲੇ ਨੇ ਜਿੱਥੇ ਆਹ ਬਿਊਟੀ ਸਰਵਿਸਿਜ਼ ਵਗੈਰਾ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਵੀ ਹੁਣ ਉਹਨਾਂ ਵੱਲ ਵੀ ਸਖਤੀ ਕੀਤੀ ਜਾ ਰਹੀ ਹੈ ਜੀ, ਕਿਉਂਕਿ ਇਹ ਵੱਡੇ ਸੈਲੂਨ ਕੈਮੀਕਲ ਪ੍ਰਦੂਸ਼ਣ ਫੈਲਾ ਰਹੇ ਨੇ। ਇਹਦੇ ਬਾਰੇ ਦੱਸਿਓ ਜੀ।
ਦੇਖੋ, ਪਿਛਲੇ ਦਿਨੀ ਨਾ ਰੌਲਾ ਪਿਆ ਕਿ ਪੰਜਾਬ ਸਰਕਾਰ ਨੇ ਸੈਲੂਨਾਂ ਦੇ ਉੱਤੇ ਤੇ ਆਹ ਬੁਟੀਕ ਖੁੱਲੇ ਹੁੰਦੇ ਨੇ ਕੱਪੜਿਆਂ ਦੇ ਵਾਲੇ ਬੜੇ ਕਾਰੋਬਾਰ, ਹੈ ਨਾ, ਉਹਨਾਂ ਦੇ ਉੱਤੇ ਕਿ ਬੁਟੀਕ ਵਾਲਿਆਂ ਦੇ ਉੱਤੇ ਕਾਰਵਾਈ ਕਰਨੀ ਆ।
ਜੀ,
ਮਸਲਾ ਤਾਂ ਕਹਿੰਦੇ ਇੱਥੋਂ ਉੱਠਿਆ ਸੀ ਕਿ ਆਮ ਆਦਮੀ ਪਾਰਟੀ ਦੀ ਇੱਕ ਮਹਿਲਾ ਐਮਐਲਏ ਇੱਕ ਬੁਟੀਕ ਤੇ ਸੂਟ ਲੈਣ ਚੱਲ ਗਈ ਤੇ ਉੱਥੇ ਵਿਵਾਦ ਬਣ ਗਿਆ, ਤੇ ਉਹ ਤੋਂ ਬਾਅਦ ਬੁਟੀਕ ਵਾਲਿਆਂ ਦੀ ਮਤਲਬ ਖੈਰ ਖਬਰ ਲੈਣ ਲੱਗੇ ਕਿਹਾ ਕੀ ਹੈ ਨਾ।
ਜੀ।
ਸੋ ਉਸੇ ਤਰ੍ਹਾਂ ਹੋ ਸਕਦਾ ਭਾਈ ਸਲੂਨ ਵਾਲਾ ਕੋਈ ਪੰਗਾ ਵੀ ਨਾ ਹੋਵੇ।
ਹੂੰ
ਵੈਸੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਪੋਲਿਊਸ਼ਨ ਕੰਟਰੋਲ ਬੋਰਡ ਨੇ ਬਕਾਇਦਾ ਤੌਰ ਤੇ ਵੱਡੇ ਮਹਾਨਗਰਾਂ ਦੇ ਵੱਡੇ ਆਲੀਸ਼ਾਨ ਸੈਲੂਨਾਂ ਨੂੰ ਨੋਟਿਸ ਭੇਜਿਆ।
ਜੀ।
ਉਹਦੇ ਵਿੱਚ ਜਲੰਧਰ ਵੀ ਹੈ, ਉਹ 'ਚ ਅੰਮ੍ਰਿਤਸਰ ਵੀ ਹੈ, ਲੁਧਿਆਣਾ ਵੀ ਹੈ, ਹਨਾ, ਇਹ ਚਾਰ ਪੰਜ ਵੱਡੇ ਨਗਰ, ਮੋਹਾਲੀ ਵੀ ਹੈ।
ਜੀ।
ਤੇ ਉਹਦੇ ਪਿੱਛੇ ਉਹਨਾਂ ਨੇ ਜਿਹੜੇ ਤੱਥ ਰੱਖੇ ਨੇ ਉਹ ਗੌਰ ਕਰਨ ਵਾਲੇ ਹੈਗੇ ਨੇ।
ਹੂੰ
ਉਹ ਕਹਿੰਦੇ ਜਿਹੜੀ ਮਤਲਬ ਵਾਲਾਂ ਨੂੰ ਰੰਗ ਕਰਦੇ ਨੇ ਇਹ, ਹੈ ਨਾ, ਡਾਈ ਕਰਦੇ ਨੇ, ਉਹ ਕੈਮੀਕਲ ਯੁਕਤ ਹੁੰਦਾ ਸਾਰਾ ਕੁਝ, ਤੇ ਉਹ ਤੋਂ ਬਾਅਦ ਉਹਦੀ ਧੋ ਹੋ ਗਏ ਜਾਂ ਘੁਸ ਹੋ ਗਏ, ਤੇ ਉਹ ਤੋਂ ਬਾਅਦ ਉਹ ਸਿੱਧਾ ਸੀਵਰੇਜ 'ਚ ਜਾਂਦਾ।
ਹੂੰ ਹੂੰ ਜੀ।
ਫਿਰ ਉਹ ਕਹਿੰਦੇ ਜਿਹੜੀ ਬਲੀਚਿੰਗ ਵਗੈਰਾ ਕੀਤੀ ਜਾਂਦੀ, ਉਹਦਾ ਪਾਣੀ ਵੀ ਸਿੱਧਾ ਸੀਵਰੇਜ 'ਚ ਜਾਂਦਾ।
ਹੂੰ
ਸੋ ਉਹਦੇ ਨਾਲ ਸੀਵਰੇਜ ਵਿੱਚ ਜ਼ਹਿਰ ਘੁਲਦਾ ਤੇ ਉਹ ਉਹ ਫਿਰ ਅੱਗੇ ਜੇ ਅਸੀਂ ਉਹਨੂੰ ਟਰੀਟ ਕਰਕੇ ਖੇਤਾਂ ਲਾਉਂਦੇ ਹਾਂ, ਕਾਸੇ ਲਾਉਂਦੇ ਹਾਂ, ਤਾਂ ਉਹ ਇੱਕ ਕੈਮੀਕਲ ਵਾਲਾ ਪਹਿਲੂ ਹੈਗਾ। ਪਰ ਕਹਿੰਦੇ ਜਿਹੜੀਆਂ ਸਾਡੀਆਂ ਲੈਬੋਰਟਰੀਆਂ ਨੇ, ਜਿਹੜੀ ਸਾਡੀਆਂ ਲੈਬਸ ਨੇ, ਟੈਸਟਿੰਗ ਲੈਬ ਨੇ, ਉੱਥੇ ਉਹਨਾਂ ਨੇ ਇੱਕ ਸਿਸਟਮ ਬਣਾਇਆ ਕਿ ਉਹ ਸਾਰਾ ਅਜਿਹਾ ਕੈਮੀਕਲ ਵਾਲਾ ਪਾਣੀ ਇੱਕ ਡਰਮ ਚ ਆਉਂਦਾ, ਇੱਕ ਸਿਸਟਮ ਚ ਆਉਂਦਾ, ਉਹਨੂੰ ਉੱਥੋਂ ਰੀਟਰੀਟ ਕਰਕੇ ਫਿਰ ਸੀਵਰੇਜ ਚ ਪਾਇਆ ਜਾਂਦਾ।
ਹੂੰ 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 ਹੂੰ
ਤੇ ਇਹ ਕੰਮ ਤਾਂ ਬੜੀਆਂ ਫੈਕਟਰੀਆਂ ਵਾਲਾ ਸੈਲੂਨ ਵਾਲਿਆਂ ਨਾਲੋਂ ਵੀ ਵੱਡਾ ਜੀ।
ਜੀ ਜੀ ਜੀ।
ਜਿਹੜੇ ਸੈਲੂਨ ਵਾਲੇ ਨੋਟਿਸ ਭੇਜਦੇ ਨੇ, ਮੈਂ ਕਹਿੰਦਾ ਠੀਕ ਹੈ, ਲਗਜ਼ਰੀ ਸੈਲੂਨ ਮਤਲਬ ਹਜ਼ਾਰਾਂ ਰੁਪਈਆ ਲੈਂਦੇ ਨੇ ਇੱਕ ਸਿਟਿੰਗ ਦਾ, ਮੈਂ ਕਹਿੰਦਾ ਐਕਸ਼ਨ ਹੋਵੇ।
ਹੂੰ ਜੀ।
ਉਹ ਕਹਿੰਦੇ ਜੀ ਵਾਲ ਵੀ ਇਹ ਸਿੱਧੇ ਸੁੱਟ ਦਿੰਦੇ ਨੇ, ਉਹ ਵੀ ਇੱਕ ਪਹਿਲੂ ਹੈਗਾ, ਉਹ ਵੀ ਇੱਕ ਮੈਂ ਕਹਿੰਦਾ ਜਾਂਚ ਦਾ ਵਿਸ਼ਾ ਹੈ।
ਹੂੰ ਜੀ।
ਪਰ ਜਨਾਬ ਜੀਰੇ ਸ਼ਰਾਬ ਫੈਕਟਰੀ ਵਾਲੇ ਮਾਮਲੇ 'ਚ ਕੀ ਸਾਹ ਸੁੱਖਦਾ ਫਿਰ ਸਰਕਾਰ ਦਾ ਕਾਰਵਾਈ ਕਰਦੇ ਆ?
ਹੂੰ
ਉੱਥੇ ਤਾਂ ਫੜੇ ਹੋ ਗਿਆ ਕਿ ਉਹ ਤਾਂ ਡਰਮ ਦੇ ਡਰਮ ਬਾਹਰ ਡੋਲਦਾ ਸੀ, ਉਹ ਤਾਂ ਢੋਲ ਦੇ ਢੋਲ ਗੱਡੀਆਂ ਭਰ ਭਰ ਕੇ ਲੋਕਾਂ ਦੇ ਖੇਤਾਂ 'ਚ ਪਾਉਂਦਾ ਸੀ, ਉਹ ਤਾਂ ਧਰਤੀ 'ਚ ਗਰਕਦਾ ਸੀਗਾ।
ਜੀ।
ਇਹ ਕੱਲੀ ਜੀਰਾ ਸ਼ਰਾਬ ਫੈਕਟਰੀ ਤਾਂ ਇੱਕ ਸਿੰਬਲ ਹੈ।
ਜੀ। ਜੀ।
ਨੱਬੇ ਪਰਸੈਂਟ ਉਦਯੋਗਾਂ ਨੇ ਇਹ ਧੰਦਾ ਬਣਾ ਲਿਆ ਕਿ ਉਹ ਗੰਦੇ ਪਾਣੀ ਨੂੰ ਜਾਂ ਟਰੱਕਾਂ 'ਚ ਲੋਡ ਕਰਦੇ ਨੇ, ਟੈਂਕਰਾਂ 'ਚ, ਤੇ ਰਾਤ ਨੂੰ ਆ ਕੇ ਨਾਲਿਆਂ 'ਚ, ਚੋਆਂ 'ਚ, ਸੂਇਆਂ 'ਚ, ਨਹਿਰਾਂ 'ਚ, ਦਰਿਆਵਾਂ 'ਚ ਪਾ ਜਾਂਦੇ ਨੇ, ਜਾਂ ਫਿਰ ਉਹਨਾਂ ਨੇ ਬੋਰ ਇਹੋ ਜਿਹੇ ਕਰ ਲਏ, ਕਿਉਂਕਿ ਟਰੀਟਮੈਂਟ ਪਲਾਂਟ ਲਾਇਆ ਹੋਇਆ ਹੈ ਡੰਮੀ, ਪਰ ਉਹ ਚਲਾਉਣ ਦਾ ਖਰਚਾ ਹੁੰਦਾ, ਪੈਸੇ ਬਚਾਉਂਦੇ ਨੇ ਉਹ।
ਹੂੰ ਜੀ।
ਇਸੇ ਲਈ ਫਿਰ ਜੀਰੇ ਦੇ ਹਵਾਲੇ ਨਾਲ ਆਲੇ ਦੁਆਲੇ ਖੇਤਾਂ 'ਚੋਂ, ਮੋਟਰਾਂ 'ਚੋਂ, ਟੂਟੀਆਂ 'ਚੋਂ ਲਾਹਣ ਆਉਣ ਲੱਗਿਆ ਸੀ, ਸ਼ਰਾਬ ਵਰਗਾ ਪਾਣੀ ਆਉਣ ਲੱਗਿਆ ਸੀ।
ਹਾਂਜੀ। ਜੀ।
ਮੈਂ ਕਹਿੰਦਾ ਸਲੂਨ ਤੇ ਵੱਡੇ ਸਲੂਨ ਕੀ ਛੋਟੇ ਸਲੂਨਾਂ ਦੀ ਵੀ ਜਾਂਚ ਕਰੋ, ਇਹਦੀ ਜ਼ਿੰਮੇਵਾਰੀ ਹੈ।
ਜੀ।
ਇੱਕ ਲਿਫਾਫਾ ਸਿੱਟਣ ਵਾਲਾ ਵੀ ਗਲਤ ਹੈ ਇੱਕ, ਪਰ ਕੈਮੀਕਲ ਕਿਹੜੀ ਚੀਜ਼ 'ਚ ਨਹੀਂ ਹੈ।
ਹੂੰ
ਤੇ ਉਹ ਅੱਜ ਦੀ ਤਰੀਕ 'ਚ ਤੁਸੀਂ ਜੂਸ ਦਾ ਡੱਬਾ ਵੀ ਖਰੀਦ ਲਓ, ਮਤਲਬ ਘਰੇ ਜੂਸ ਤਾਜ਼ਾ ਕੱਢਿਆ ਦਸ ਮਿੰਟ 'ਚ ਖਰਾਬ ਹੁੰਦਾ, ਤੇ ਉੱਥੇ ਮਹੀਨਿਆਂ ਬੱਧੀ ਤਰੀਕਾਂ ਲਿਖੀਆਂ, ਉਹ ਕੈਮੀਕਲਾਂ ਨਾਲੇ ਰੱਖੇ ਜਾਂਦੇ ਨੇ।
ਹੂੰ ਜੀ ਜੀ ਜੀ। ਹੂੰ
ਸੋ ਪਰ ਅਸੀਂ ਉੱਥੇ ਤੱਕ ਜਾਣਾ ਨਹੀਂ ਨਾ, ਅਸੀਂ ਆਹ ਕੋਲਡ ਡਰਿੰਕ ਵਾਲੀਆਂ ਕੰਪਨੀ ਤੱਕ ਤਾਂ ਜਾਣਾ ਨਹੀਂ, ਕਿਉਂਕਿ ਉੱਥੋਂ ਤਾਂ ਚੋਣ ਬੌਂਡ ਵੀ ਲੈਣੇ ਹੁੰਦੇ ਆ, ਸੋ ਇਸ ਲਈ ਚੋਣ ਫੰਡ ਵੀ ਲੈਣੇ ਹੁੰਦੇ ਆ।
ਹੂੰ ਹੂੰ
ਸੋ ਉਹ ਕਾਰਵਾਈ ਨਹੀਂ, ਪਰ ਇਹਦੇ ਪਿੱਛੇ ਸੋਚਣ ਦੀ ਲੋੜ ਹੈ। ਇਹ ਸਮੁੱਚੇ ਸਿਸਟਮ ਨੂੰ ਠੀਕ ਕਰਨਾ ਗੱਲ ਚੱਲੂਗੀ। ਚਾਰ ਸ਼ਹਿਰਾਂ 'ਚ ਦਸ ਸਲੂਨਾਂ ਨੋਟਿਸ ਦੇ ਕੇ ਪੋਲਿਊਸ਼ਨ ਦਾ ਮਸਲਾ ਨਹੀਂ ਹੱਲ ਹੋਣਾ।
ਜੀ। ਦੀਪਕ ਜੀ, ਕਤਰ ਵਾਲੇ ਪਾਸਿਓਂ ਖਬਰ ਆਈ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਦੋ ਪਾਵਨ ਸਰੂਪਾਂ ਨੂੰ ਉੱਥੇ ਦੀ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਨੇ ਆਪਣੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ। ਹੁਣ ਭਾਰਤ ਦੀ ਸਰਕਾਰ ਨੇ ਮੰਗ ਵੀ ਕੀਤੀ ਹੈ ਵੀ ਉਹ ਸਰੂਪ ਵਾਪਸ ਕੀਤੇ ਜਾਣ ਸਤਿਕਾਰ ਸਹਿਤ। ਉੱਧਰੋਂ ਦੀ ਕਤਰ ਦੀ ਸਰਕਾਰ ਦਾ ਇਹ ਕਹਿਣਾ ਵੀ ਉੱਥੇ ਕੋਈ ਗੁਰਦੁਆਰਾ ਸਾਹਿਬ ਚਲਾਇਆ ਜਾ ਰਿਹਾ ਸੀ ਉੱਥੋਂ ਦੀਆਂ ਸਥਾਨਕ ਅਥਾਰਟੀਜ਼ ਦੀ ਇਜਾਜ਼ਤ ਤੋਂ ਬਗੈਰ। ਕੀ ਮਾਮਲਾ ਜੀ, ਕੀ ਹੋਇਆ ਇਹ?
ਬਿਲਕੁਲ ਇਹ ਮਾਮਲਾ ਕੇਂਦਰ ਸਰਕਾਰ ਕਹਿੰਦੀ ਹੈ, ਭਾਰਤੀ ਦੂਤਾਵਾਸ ਸਾਡਾ ਉੱਥੇ ਕਤਰ ਦਾ ਕਹਿੰਦਾ ਕਿ ਸਾਡੇ ਧਿਆਨ 'ਚ ਪਹਿਲਾਂ ਹੀ ਸੀ, ਪਰ ਇੱਕ ਧਾਰਮਿਕ ਸੰਸਥਾ ਨੇ, ਸਿੱਖ ਸੰਸਥਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ 'ਚ ਇਹ ਮਾਮਲਾ ਲਿਆਂਦਾ ਕਿ ਕਤਰ ਦੇ ਦੋਹਾ ਖੇਤਰ ਦੇ ਵਿੱਚ ਇੱਕ ਸਿੱਖ ਪਰਿਵਾਰ ਵੱਲੋਂ ਆਪਣੀ ਨਿੱਜੀ ਥਾਂ ਦੇ ਉੱਤੇ ਉਸ ਨੂੰ ਗੁਰੂ ਘਰ ਦਾ ਰੂਪ ਦੇ ਕੇ ਸੰਗਤ ਕੀਤੀ ਜਾਂਦੀ ਸੀ ਤੇ ਉੱਥੇ ਪਾਵਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਾ ਪ੍ਰਕਾਸ਼ ਸੀਗਾ ਤੇ ਉੱਥੇ ਬਕਾਇਦਾ ਤੌਰ ਤੇ ਗੁਰਮਤਿ ਮਰਿਆਦਾ ਅਨੁਸਾਰ ਸੰਗਤ ਇਕੱਠੀ ਹੁੰਦੀ ਸੀ, ਨਿਤਨੇਮ ਹੁੰਦਾ ਸੀ ਹੈ।
ਹੂੰ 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 ਜੀ।
ਪਰ ਕਹਿੰਦੇ ਜੀ ਕਤਰ ਦੀ ਸਰਕਾਰ ਨੇ ਇਸ ਹਵਾਲੇ ਨਾਲ ਕਿ ਜੀ ਬਿਨਾਂ ਸਰਕਾਰੀ ਇਜਾਜ਼ਤ ਤੋਂ ਕਿਸੇ ਵੀ ਹੈ ਨਾ ਇਸਲਾਮਿਕ ਪਹਿਲੂ ਤੋਂ, ਕਹਿੰਦੇ ਨਿਯਮ ਹੈ ਜੀ ਉੱਥੇ ਦਾ ਕਿ ਤੁਸੀਂ ਕੋਈ ਵੀ ਧਾਰਮਿਕ ਕਿਸੇ ਹੋਰ ਧਰਮ ਦੀ ਗਤੀਵਿਧੀ ਕਰਨੀ ਹੈ ਤਾਂ ਸਰਕਾਰੀ ਧਿਆਨ 'ਚ ਹੋਣੀ ਚਾਹੀਦੀ ਹੈ ਕਿ ਉਹਦੀ ਮਨਜ਼ੂਰੀ ਤੋਂ ਬਿਨਾਂ ਸੀ।
ਹੂੰ ਹੂੰ
ਸੋ ਇਸ ਪਹਿਲੂ ਦੇ ਆਧਾਰ ਤੇ ਕਹਿੰਦੇ ਜੀ ਉਹ ਸਿੱਖ ਨੌਜਵਾਨ ਵੀ ਗ੍ਰਿਫਤਾਰ ਕਰ ਲਏ ਜਿਨ੍ਹਾਂ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ, ਤੇ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਦੋ ਸਰੂਪਾਂ ਨੂੰ ਵੀ ਕਤਰ ਦੇ ਦੋਹਾ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਕੇ ਥਾਣੇ ਰੱਖ ਲਿਆ
ਜੀ।
ਸੋ ਇਸ ਤੋਂ ਬਾਅਦ ਉੱਥੇ ਦੀਆਂ ਸੰਗਤਾਂ ਨੇ ਜਾਂ ਭਾਰਤੀ ਦੂਤਾਵਾਸ ਤੱਕ ਵੀ ਸੁਨੇਹਾ ਪਹੁੰਚਿਆ, ਇੱਧਰ ਕੇਂਦਰ ਸਰਕਾਰ ਦੇ ਹਵਾਲੇ ਤੱਕ ਸੁਨੇਹਾ ਪਹੁੰਚਾਉਣ ਦੇ ਲਈ ਅਕਾਲ ਤਖਤ ਸਾਹਿਬ ਤੱਕ ਸੁਨੇਹਾ ਪਹੁੰਚਿਆ। ਇਹ ਸਭ ਦੇ ਦਰਮਿਆਨ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਗਏ ਸੀ ਉਹ ਤਾਂ ਛੱਡਤੇ, ਪਰ ਪਾਵਨ ਸਰੂਪਾਂ ਨੂੰ ਕੈਦ।
ਜੀ, ਹੂੰ
ਤੇ ਇਸ ਦੇ ਮਸਲੇ ਤੇ ਅਕਾਲ ਤਖਤ ਸਾਹਿਬ ਨੇ ਨੋਟਿਸ ਲਿਆ। ਉਹਨਾਂ ਨੇ ਜਦੇ ਐਸਜੀਪੀਸੀ ਨੂੰ ਜ਼ਿੰਮੇਵਾਰੀ ਸੌਂਪੀ ਕਿ ਤੁਸੀਂ ਰੋਲ ਨਿਭਾਓ। ਐਸਜੀਪੀਸੀ ਦੇ ਪ੍ਰਧਾਨ ਧਾਮੀ ਹੋਰਾਂ ਨੇ ਜਦੇ ਗ੍ਰਹਿ ਮੰਤਰੀ ਨਾਲ ਤਾਲਮੇਲ ਕੀਤਾ, ਵਿਦੇਸ਼ ਮੰਤਰੀ ਨਾਲ ਤਾਲਮੇਲ ਕੀਤਾ ਤੇ ਵਿਦੇਸ਼ ਮੰਤਰੀ ਹੋਰਾਂ ਦੇ ਹਵਾਲੇ ਨਾਲ ਐਸਜੀਪੀਸੀ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਸਾਡੇ ਇਹ ਮਾਮਲਾ ਪਹਿਲਾਂ ਹੀ ਧਿਆਨ 'ਚ ਹੈ, ਅਸੀਂ ਭਾਰਤੀ ਦੂਤਾਵਾਸ ਨੂੰ ਕਤਰ ਦੇ ਵਿੱਚ ਇਸ ਗੱਲ ਲਈ ਸੰਪਰਕ ਕਰ ਲਿਆ ਤੇ ਉਹ ਇਸ ਲਈ ਲੱਗੇ ਹੋਏ ਨੇ।
ਹੂੰ ਹੂੰ ਜੀ।
ਤੇ ਕੁਝ ਸਮਾਂ ਪਹਿਲਾਂ ਹੀ ਇਹ ਖਬਰ ਸਾਡੇ ਤੱਕ ਅੱਪੜੀ ਹੈ ਵਿਜੇ ਜੀ ਕਿ ਇੱਕ ਪਾਵਨ ਸਰੂਪ ਨੂੰ ਬੜੇ ਅਦਬ ਨਾਲ, ਬੜੇ ਸਤਿਕਾਰ ਨਾਲ ਸਿੱਖ ਸੰਗਤਾਂ ਨੂੰ ਉੱਥੇ ਵਾਪਸ ਸੌਂਪ ਦਿੱਤਾ ਗਿਆ ਤੇ ਦੂਸਰੇ ਬਾਰੇ ਵੀ ਉਹਨਾਂ ਨੇ ਭਰੋਸਾ ਦਵਾਇਆ ਕਿ ਉਹਦੀ ਵੀ ਜੋ ਕਾਰਵਾਈ ਹੈ ਅਸੀਂ ਆਪਣੇ ਹਵਾਲੇ ਨਾਲ ਕਰਕੇ ਉਸ ਨੂੰ ਬੜੇ ਅਦਬ ਨਾਲ ਅਸੀਂ ਰੱਖਿਆ ਵੀ। ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਉਸ ਨੂੰ ਰੱਖਿਆ ਵੀ ਪੂਰੇ ਸਤਿਕਾਰ ਨਾਲ, ਅਸੀਂ ਉਸ ਨੂੰ ਇਸ ਤਰ੍ਹਾਂ ਨਹੀਂ ਰੱਖਿਆ। ਤੇ ਇਹ ਦਾਅਵਾ ਕੀਤਾ ਗਿਆ ਉਹਨਾਂ ਵੱਲੋਂ, ਕਹਿੰਦੇ ਕਿ ਭਾਰਤੀ ਦੂਤਾਵਾਸ ਨੂੰ ਯਕੀਨ ਦਿਵਾਇਆ ਗਿਆ ਉਹਨਾਂ ਨੇ ਤੇ ਉਮੀਦ ਕੀਤੀ ਹੈ ਦੂਤਾਵਾਸ ਨੇ ਕਿ ਅਸੀਂ ਉਸ ਪ੍ਰਕਿਰਿਆ 'ਚ ਹੈਗੇ ਹਾਂ, ਜਲਦੀ ਹੀ ਦੂਸਰੇ ਪਾਵਨ ਸਰੂਪ ਨੂੰ ਵੀ ਬੜੇ ਅਦਬ ਸਤਿਕਾਰ ਨਾਲ ਵਾਪਸ ਲਿਆ ਜਾਵੇਗਾ ਜੀ।
ਜੀ ਦੀਪਕ ਜੀ, ਹੁਣ ਡਾਕਟਰ ਆਪਣੀਆਂ ਡਿਊਟੀਆਂ ਤੇ ਵਾਪਸ ਪਰਤ ਚੁੱਕੇ ਨੇ ਜੀ, ਹਸਪਤਾਲਾਂ ਦੇ ਵਿੱਚ ਇਲਾਜ ਸ਼ੁਰੂ ਹੋ ਗਿਆ। ਡਾਕਟਰਾਂ ਵੱਲੋਂ ਇਨਸਾਫ ਦੀ ਮੰਗ ਕਰਨ ਦੇ ਵਾਸਤੇ ਜਿਹੜੀ ਐਜੀਟੇਸ਼ਨ ਕੀਤੀ ਜਾ ਰਹੀ ਸੀ ਮੁਲਕ ਭਰ ਦੇ ਵਿੱਚ, ਉਹਦਾ ਕੀ ਸਿੱਟਾ ਨਿਕਲਿਆ ਜੀ? ਪਰ ਹਸਪਤਾਲਾਂ ਦੇ ਵਿੱਚ ਕੰਮਕਾਜ ਹੁਣ ਸ਼ੁਰੂ ਹੋ ਗਿਆ।
ਹਾਂ ਬਿਲਕੁਲ ਜੀ, ਇਹ ਮਰੀਜ਼ਾਂ ਦੇ ਲਈ ਇੱਕ ਵੱਡੀ ਰਾਹਤ ਵਾਲੀ ਖਬਰ ਹੈ ਕਿ ਡਾਕਟਰਾਂ ਨੇ ਬਕਾਇਦਾ ਓਪੀਡੀ ਦੁਬਾਰਾ ਸ਼ੁਰੂ ਕਰ ਦਿੱਤੀਆਂ, ਟੈਸਟ ਦੁਬਾਰਾ ਸ਼ੁਰੂ ਹੋ ਗਏ ਨੇ, ਆਪਰੇਸ਼ਨ ਥੀਏਟਰ ਖੁੱਲ੍ਹ ਗਏ ਨੇ ਦੁਬਾਰਾ, ਉੱਥੇ ਫਿਰ ਆਪਰੇਸ਼ਨ ਹੋਣ ਲੱਗੇ ਨੇ। ਪਰ ਡਾਕਟਰਾਂ ਦਾ ਰੋਸਾ ਤੇ ਰੋਸ ਪ੍ਰਦਰਸ਼ਨ ਇੱਕ ਤਰ੍ਹਾਂ ਨਾਲ ਡਿਊਟੀ ਦੇ ਦੌਰਾਨ ਵੀ ਬਰਕਰਾਰ ਹੈ।
ਇਸ ਸਭ ਦੇ ਪਿੱਛੇ ਸੁਪਰੀਮ ਕੋਰਟ ਦਾ ਭਰੋਸਾ ਹੈ, ਜਿਹੜਾ ਡਾਕਟਰਾਂ ਨੂੰ ਦੁਬਾਰਾ ਉਸ ਡਿਊਟੀ ਤੇ, ਆਪਣੀ ਸੇਵਾ ਤੇ ਦੁਬਾਰਾ ਲਿਆ। ਮਾਨਯੋਗ ਸੁਪਰੀਮ ਕੋਰਟ ਨੇ ਇੱਕ ਤਾਂ ਕੇਂਦਰ ਤੋਂ ਲੈ ਕੇ ਸੂਬਿਆਂ ਦੀਆਂ ਸਰਕਾਰਾਂ ਨੂੰ ਹਦਾਇਤ ਕੀਤੀ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਓ।
ਜੀ
ਹੁਣ ਅਜਿਹੇ ਹੁਕਮਾਂ ਦੀ ਕਿੰਨੀ ਕੁ ਤਾਮੀਲ ਹੁੰਦੀ ਹੈ, ਆਪਾਂ ਪਹਿਲਾਂ ਵੀ ਜਾਣਦੇ ਹਾਂ। ਉੱਥੇ ਜੈਸ ਸਰ ਕਹਿਣ ਵਾਲੇ ਆ ਕੇ ਬਾਅਦ ਚੋਂ ਏਸੀ ਕਮਰਿਆਂ 'ਚ ਬੈਠ ਜਾਂਦੇ ਨੇ ਤੇ ਫਿਰ ਭੁੱਲ ਜਾਂਦੇ ਨੇ।
ਹੂੰ
ਦੂਸਰੇ ਪਾਸੇ ਮਾਣਯੋਗ ਅਦਾਲਤ ਨੇ ਡਾਕਟਰਾਂ ਨੂੰ ਜਦੋਂ ਅਪੀਲ ਕੀਤੀ ਕਿ ਵੀ ਨਿਆਂ ਤੇ ਦਵਾਈਆਂ ਨੂੰ ਰੋਕਿਆ ਨਹੀਂ ਜਾ ਸਕਦਾ, ਸੋ ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੇ ਇਹਨਾਂ ਬੋਲਾਂ ਦੇ ਉੱਤੇ ਫੁੱਲ ਚੜਾਉਂਦਿਆਂ ਡਾਕਟਰਾਂ ਨੇ ਡਿਊਟੀ ਸੰਭਾਲ ਲਈ।
ਜੀ
ਪਰ ਇਹਦੇ ਨਾਲ ਹੀ ਜਿਹੜਾ ਪਹਿਲੂ ਉੱਭਰਿਆ, ਉਹ ਉੱਭਰਿਆ ਕਿ ਪੁਲਿਸ ਕਦੋਂ ਸੁਧਰੇਗੀ। ਮਾਨਯੋਗ ਸੁਪਰੀਮ ਕੋਰਟ ਨੇ ਸਵਾਲ ਵੀ ਇੱਕ ਤਰ੍ਹਾਂ ਨਾਲ ਕੀਤਾ ਕਿ ਬੇਸ਼ੱਕ ਉਹਨਾਂ ਨੇ ਟਾਸਕ ਫੋਰਸ ਬਣਾਤੀ ਆ, ਸੁਣਵਾਈ ਅੱਗੇ ਚਲੀ ਗਈ ਆ ਉਸ ਪ੍ਰਕਿਰਿਆ ਦੀ, ਪਰ ਉਹਦਾ ਵੱਡਾ ਸਵਾਲ ਸੀ ਕਿ ਸਾਡੀ ਪੁਲਿਸ ਕਦੋਂ ਸੁਧਰੇਗੀ।
ਜੀ ਹੂੰ
ਤੁਸੀਂ ਦੇਖੋ ਕਿ ਦੋ ਮਾਮਲੇ ਇਸ ਸਮੇਂ ਚਰਚਾ 'ਚ ਨੇ। ਕਲਕੱਤਾ ਤੋਂ ਬਾਅਦ ਮਹਾਰਾਸ਼ਟਰ ਵਾਲਾ ਪਹਿਲੂ ਵੀ ਕਾਫੀ ਉੱਭਰਿਆ ਹੈ।
ਹੂੰ
ਮਹਾਰਾਸ਼ਟਰ ਦੇ ਵਿੱਚ ਸਕੂਲੀ ਦੋ ਬੱਚਿਆਂ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਆਇਆ ਤੇ ਉਹ ਗੱਡੀ ਵਾਲਾ ਹੀ ਸੀਗਾ, ਉਹਦੇ ਤਿੰਨ ਵਿਆਹ ਟੁੱਟ ਚੁੱਕੇ ਨੇ, ਮਤਲਬ ਤੀਸਰੀ ਪਤਨੀ ਤੱਕ ਮਹੀਨੇ ਬਾਅਦ ਉਹਨੂੰ ਛੱਡ ਕੇ ਚਲੀ ਗਈ ਹੈ ਨਾ, ਤੇ ਉਹ ਉਹ ਸਕੂਲ ਦੇ ਵਿੱਚ ਸੇਵਾ ਦੀ ਡਿਊਟੀ ਨਿਭਾ ਰਿਹਾ ਤੇ ਉੱਥੇ ਉਹ ਬੱਚਿਆਂ ਨਾਲ ਜੋ ਸ਼ੋਸ਼ਣ ਕਰਦਾ, ਤੇ ਉਸ ਮਾਮਲੇ 'ਚ ਵੀ ਪੁਲਿਸ ਦੀ ਕਿਹੋ ਜਿਹੀ ਭੂਮਿਕਾ। ਸੋ ਇੱਕ ਪਾਸੇ ਕਲਕੱਤਾ ਪੁਲਿਸ ਸਵਾਲਾਂ ਦੇ ਘੇਰੇ 'ਚ ਹੈ, ਦੂਏ ਪਾਸੇ ਹੁਣ ਮਹਾਰਾਸ਼ਟਰ ਦੀ ਪੁਲਿਸ ਵੀ ਸਵਾਲਾਂ ਦੇ ਘੇਰੇ 'ਚ ਹੈ।
ਜੀ
ਪੱਛਮੀ ਬੰਗਾਲ ਤੋਂ ਲੈ ਕੇ ਮਹਾਰਾਸ਼ਟਰ ਤੱਕ ਦੀਆਂ ਸਰਕਾਰਾਂ ਸਵਾਲਾਂ ਦੇ ਘੇਰੇ 'ਚ ਹੈ। ਇਸ ਲਈ ਮਾਨਯੋਗ ਸੁਪਰੀਮ ਕੋਰਟ ਨੇ ਪੁੱਛਿਆ। ਹੁਣ ਕਲਕੱਤਾ ਵਾਲੇ ਮਾਮਲੇ ਤੁਸੀਂ ਇਹ ਦੇਖੋ ਕਿ ਪੁਲਿਸ ਦੀ ਸੰਵੇਦਨਾ ਹੈ ਜਾਂ ਨਹੀਂ ਹੈ, ਇਹਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਕਿ ਚੌਦਾਂ ਘੰਟਿਆਂ ਬਾਅਦ ਐਫ ਆਈ ਆਰ
ਜੀ ਜੀ
ਉਸ ਮਾਮਲੇ 'ਚ। ਮਾਨਯੋਗ ਸੁਪਰੀਮ ਕੋਰਟ ਕਹਿੰਦੀ ਤੀਹ ਸਾਲ 'ਚ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਇਹੋ ਜਿਹੇ ਮਾਮਲੇ 'ਚ ਵੀ ਐਫ ਆਈ ਆਰ ਦਰਜ ਕਰਨ ਤੋਂ ਤੁਸੀਂ ਭੱਜ ਰਹੇ ਹੋ।
ਹੂੰ
ਇਹਦਾ ਕੀ ਮਤਲਬ ਕਿ ਕੋਈ ਦਬਾਅ ਸੀ ਤੁਹਾਡੇ ਤੇ?
ਹੂੰ ਹੂੰ ਜੀ
ਸਾਢੇ ਨੌ ਵਜੇ ਸਵੇਰੇ, ਮਤਲਬ ਸਵੇਰੇ ਸਾਢੇ ਨੌ ਵਜੇ ਕਹਿੰਦੇ ਜੀ ਨੌ ਅਗਸਤ ਨੂੰ ਪੁਲਿਸ ਨੂੰ ਲਾਸ਼ ਮਿਲ ਗਈ ਉਸ ਬੱਚੀ ਦੀ, ਤੇ ਰਾਤ ਨੂੰ ਪੌਣੇ ਬਾਰਾਂ ਵਜੇ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ ਤੇ ਹਵਾਲਾ ਕੀ ਦੇ ਰਹੇ ਹੋ ਕਿ ਪੋਸਟਮਾਰਟਮ ਤੋਂ ਬਾਅਦ ਅਨਨੈਚੁਰਲ ਡੈਥ ਦੀ ਰਿਪੋਰਟ ਹੈ ਜੀ, ਇਸ ਆਧਾਰ ਤੇ ਤੁਸੀਂ ਕਹਿੰਦੇ ਕਿ ਐਫ ਆਈ ਆਰ ਦਰਜ ਕਰ।
ਜੀ ਹੂੰ
ਪੌਣੇ ਬਾਰਾਂ ਵਜੇ ਰਾਤ ਨੂੰ ਤੁਸੀਂ ਐਫ ਆਈ ਆਰ ਦਰਜ ਕਰ ਰਹੇ ਹੋ, ਸਵੇਰੇ ਸਾਢੇ ਨੌ ਵਜੇ ਤੁਹਾਨੂੰ ਲਾਸ਼ ਮਿਲਦੀ ਹੈ, ਮਤਲਬ ਕਤਲ ਤਾਂ ਉਹ ਤੋਂ ਪਹਿਲਾਂ ਦਾ ਹੋਇਆ ਚੌਦਾਂ ਘੰਟਿਆਂ ਬਾਅਦ।
ਜੀ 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 ਹੂੰ
ਇੱਧਰ ਤਿੰਨ ਦਿਨਾਂ ਬਾਅਦ ਐਫ ਆਈ ਆਰ ਹੁੰਦੀ ਹੈ ਮਹਾਰਾਸ਼ਟਰ ਦੇ ਵਿੱਚ।
ਹੂੰ
ਬੱਚਿਆਂ ਨਾਲ ਸਕੂਲ 'ਚ ਸਰੀਰਕ ਸ਼ੋਸ਼ਣ ਹੋ ਜਵੇ, ਇਹ ਸਾਰੇ ਇਹੀ ਜਿਹੀ ਮੰਦਭਾਗੀ ਘਟਨਾ ਵਾਪਰ ਜਵੇ ਤੇ ਮਾਪਿਆਂ ਨੂੰ ਤੇ ਸੰਸਥਾਵਾਂ ਨੂੰ ਸੜਕਾਂ ਤੇ ਉਤਰਨਾ ਪੈ ਜਵੇ, ਉਸ ਦਬਾਅ 'ਚ ਐਫ ਆਈ ਆਰ ਹੋਈ ਹੈ, ਘਟਨਾ ਕਰਕੇ ਨਹੀਂ ਕੀਤੀ ਤੁਸੀਂ ਦਾ ਮਤਲਬ।
ਜੀ ਜੀ ਜੀ
ਤੇ ਮਾਨਯੋਗ ਮਹਾਰਾਸ਼ਟਰ ਦੀ ਹਾਈ ਕੋਰਟ ਨੇ ਸਵਾਲ ਪੁੱਛਿਆ ਸਰਕਾਰ ਨੂੰ ਕਿ ਸਾਨੂੰ ਇੰਨਾ ਹੀ ਦੱਸ ਦਿਓ, ਜੇ ਬੱਚੀਆਂ ਸਕੂਲ 'ਚ ਵੀ ਸੁਰੱਖਿਅਤ ਨਹੀਂ ਗੀਆਂ ਫਿਰ ਕਿੱਥੇ ਸੁਰੱਖਿਅਤ ਨੇ, ਇਹਦਾ ਜਵਾਬ ਦੇ ਦਿਓ।
ਜੀ ਜੀ
ਸੋ ਇਸ ਲਈ ਪੁਲਿਸ ਨਹੀਂ ਸੁਧਰਦੀ ਜੀ। ਸਾਡੇ ਵਾਲੀਆਂ ਪੁਲਿਸ ਤੇ ਵੀ ਕਿੰਨੇ ਸਵਾਲ ਲੰਮੇ ਸਮੇਂ ਤੋਂ ਉੱਠਦੇ ਆਏ ਨੇ। ਹਾਂ, ਜੇ ਚੰਗਾ ਕੰਮ ਕੋਈ ਕਰਨ ਵਾਲੇ ਹੈਗੇ ਉਹਨਾਂ ਨੂੰ ਸ਼ਾਬਾਸ਼ ਵੀ ਮਿਲਦੀ ਹੈ, ਹਾਂ, ਲੋਕ ਉਹਨਾਂ ਦੀ ਤਾਰੀਫ ਵੀ ਕਰਦੇ ਨੇ।
ਹੂੰ ਜੀ
ਸੋ ਸਾਰਾ ਕੁਝ ਮਾੜਾ ਨਹੀਂ ਹੈ, ਪਰ ਸਿਸਟਮ ਇਸ ਤਰ੍ਹਾਂ ਦਾ ਗਰਕਿਆ ਕਿ ਉਹ ਸਾਰਿਆਂ ਲਈ ਫਿਰ ਸਵਾਲ ਬਣ ਜਾਂਦਾ ਤੇ ਪੁਲਿਸ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ 'ਚ ਹੈ।
ਜੀ।